ਜਦੋਂ ਸਿੱਖ ਸਜਿਆ ਤੇ ਸਿੱਖ ਦੇ ਪਿੱਛੇ ਜਿਹੜਾ ਮੁੰਡਾ ਸੀ ਉਹਦੇ ਪਿੱਛੇ ਸਿੰਘ ਲਾਇਆ ਗਿਆ।
ਹੂੰ
ਸਿੰਘ ਦਾ ਮਤਲਬ ਸ਼ੇਰ ਹੈ ਨਾ, ਤੇ ਔਰਤ ਦੇ ਨਾਂ ਦੇ ਪਿੱਛੇ ਕੌਰ ਲਗਾਇਆ ਗਿਆ।
ਹੂੰ ਜੀ। ਹੂੰ
ਹੁਣ ਇਹ ਸਰਨੇਮ ਕਹੀ ਜਾਂਦੇ ਨੇ ਕਿ ਸਿੱਖਾਂ ਦਾ ਸਰਨੇਮ ਹੈ ਜੀ ਸਿੰਘ ਤੇ ਕੌਰ।
ਹੂੰ
ਸਰਨੇਮ ਥੋੜ੍ਹੀ ਆ ਸਾਡਾ, ਇਹ ਤਾਂ ਸਾਡੀ ਕੌਮ ਦੇ ਨਾਲ ਜੁੜਿਆ ਹੋਇਆ।
ਹੂੰ
ਸਰਨੇਮ ਤਾਂ ਅਸੀਂ ਗੋਤਾਂ ਨੂੰ ਕਹਿ ਦਿੰਦੇ ਆ ਵੀ ਕੋਈ ਗਿੱਲ ਹੈ, ਕੋਈ ਰੰਧਾਵਾ, ਕੋਈ ਫਲਾਣਾ, ਇਹ ਸਾਡਾ ਅਸੀਂ ਸਰਨੇਮ ਹੈ।
ਹੂੰ
ਸਰਨੇਮ ਸਾਡਾ ਸਿੰਘ ਤੇ ਕੌਰ ਥੋੜ੍ਹੀ ਆ, ਇਹ ਤਾਂ ਸਾਡੇ ਨਾਂ ਦਾ ਹਿੱਸਾ ਆ।
ਹੂੰ
ਇੱਕੋ ਖੰਡੇ ਬਾਟੇ ਦੇ ਅੰਮ੍ਰਿਤ ਚੋਂ ਸਭ ਨੂੰ ਉਸੇ ਚੋਂ ਜਿਹੜਾ ਛਕਾਇਆ ਗਿਆ ਅੰਮ੍ਰਿਤ, ਸਿੰਘ ਸਜੇ।
ਜੀ। ਹੂੰ
ਹੁਣ ਹਾਈ ਕੋਰਟ ਜੰਮੂ ਕਸ਼ਮੀਰ ਦੀ ਨੇ ਕਹਿਤਾ ਕਿ ਜ਼ਰੂਰੀ ਨਹੀਂ ਜੀ ਕਿ ਜਿਹੜਾ ਹਰ ਸਿੱਖ ਹੋਵੇ ਉਹਦੇ ਨਾਂ ਦੇ ਪਿੱਛੇ ਸਿੰਘ ਤੇ ਕੌਰ ਲੱਗਿਆ ਹੀ ਹੋਵੇ।
ਹੂੰ ਹੂੰ
ਜਿਹਦੇ ਪਿੱਛੇ ਸਿੰਘ ਜਾਂ ਕੌਰ ਲੱਗਿਆ ਹੀ ਨਹੀਂ ਤੇ ਫਿਰ ਉਹਨੂੰ ਅਸੀਂ ਸਿੱਖ ਅਸੀਂ ਵੈਸੇ ਹੀ ਨਹੀਂ ਮੰਨਦੇ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਇਹ ਚੀਜ਼ ਸਾਨੂੰ ਦਿੱਤੀ ਹੈ, ਉਸ ਤੋਂ ਅਸੀਂ ਭੱਜ ਨਹੀਂ ਸਕਦੇ, ਉਸ ਨੂੰ ਅਸੀਂ ਕਿਵੇਂ ਛੱਡ ਸਕਦੇ ਹਾਂ।
ਹੂੰ ਹੂੰ ਜੀ। ਇਹਦੇ ਨਾਲ ਕੀ ਉਹ ਵਿਸ਼ਵਾਸ ਕਾਇਮ ਰਹੂਗਾ? ਕਿਉਂਕਿ ਇੱਕ ਬਿਨਾਂ ਧਰਮ ਦੀ ਜਾਣਕਾਰੀ ਲਏ ਇੱਕ ਫੈਸਲਾ ਸੁਣਾ ਦੇਣਾ ਇੱਕ ਗਲਤੀ, ਕਹਿੰਦੇ ਜਿਹਨੇ ਤਾਂ ਗਲਤੀ ਨੂੰ ਸਜ਼ਾ ਦੇਣੀ ਸੀ ਉਹ ਖੁਦ ਗਲਤੀ ਕਰ ਬੈਠਾ।
ਬਿਨਾਂ ਕਿਸੇ ਧਰਮ ਦੇ ਇਤਿਹਾਸ ਤੋਂ ਜਾਣੂ ਹੋਏ ਇਹ ਕਹਿ ਦੇਣ ਜੀ ਕੋਈ ਫਰਕ ਨਹੀਂ ਪੈਂਦਾ ਜੀ, ਜਿਹਦੇ ਨਹੀਂ ਪਿੱਛੇ ਲੱਗਿਆ ਤੇ ਸਾਡੀ ਨਜ਼ਰ ਤਾਂ ਉਹ ਵੀ ਸਿੱਖ ਹੈ।
ਇਹ ਤਾਂ ਅੰਗਰੇਜ਼ਾਂ ਤੋਂ ਵੀ ਟੱਪ ਗਏ, ਉਹਨਾਂ ਨੇ ਵੀ ਨਹੀਂ ਅਜਿਹਾ ਕੀਤਾ ਸੀ।
ਹਾਂ, ਐਦਾਂ ਥੋੜ੍ਹੀ ਹੁੰਦਾ ਹੈ। ਤੇ ਹੁਣ ਦੇਖੋ ਲਾਜ਼ਮੀ ਹੈ ਕਿ ਸਿੱਖ ਕੌਮ ਇਤਰਾਜ਼ ਤਾਂ ਕਰ ਰਹੀ ਹੈ, ਜਤਾ ਰਹੀ ਹੈ, ਸੋ ਇਹਨੂੰ ਸਾਡੀਆਂ ਸੰਸਥਾਵਾਂ ਚੈਲੰਜ ਕਰ ਸਕਦੀਆਂ ਸੁਪਰੀਮ ਕੋਰਟ ਦੇ ਵਿੱਚ।
ਹੂੰ
ਹਰ ਇੱਕ ਧਰਮ ਦੇ ਰੂਲ ਔਰ ਰੈਗੂਲੇਸ਼ਨ ਹੁੰਦੇ ਨੇ, ਠੀਕ ਹੈ।
ਹੂੰ
ਹਿੰਦੂ ਧਰਮ ਦੇ ਆਪਣੇ ਰੂਲ ਰੈਗੂਲੇਸ਼ਨ ਨੇ, ਸਿੱਖ ਧਰਮ ਦੇ ਆਪਣੇ ਨੇ, ਈਸਾਈਆਂ ਦੇ ਆਪਣੇ ਨੇ, ਮੁਸਲਮਾਨਾਂ ਦੇ ਅਲੱਗ ਨੇ।
ਹੂੰ ਹੂੰ
ਸੋ ਉਹਨਾਂ ਨੂੰ ਸਾਡੀਆਂ ਦੁਨਿਆਵੀ ਅਦਾਲਤਾਂ ਥੋੜ੍ਹੀ ਨਾ ਚੇਂਜ ਕਰ ਸਕਦੀਆਂ ਜਿਹੜੇ ਸਦੀਆਂ ਤੋਂ ਚੱਲਦੇ ਆ ਰਹੇ।
ਬਿਲਕੁਲ।
SGPC ਇਤਰਾਜ਼ ਕਰ ਰਹੀ ਹੈ, ਠੀਕ ਹੈ, ਜਾਇਜ਼ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਕੀਤਾ, ਪਰ ਇਹਨੂੰ ਮੈਨੂੰ ਲੱਗਦਾ ਕਿ ਚੈਲੰਜ ਕਰ ਦੇਣਾ ਚਾਹੀਦਾ ਸੁਪਰੀਮ ਕੋਰਟ ਦੇ ਵਿੱਚ।
ਹੂੰ Onair Podcast ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਤਾਂ ਜੰਮੂ ਕਸ਼ਮੀਰ ਹਾਈ ਕੋਰਟ ਦੇ ਵੱਲੋਂ ਇੱਕ ਫੈਸਲਾ ਸੁਣਾਇਆ ਜਾਂਦਾ, ਜਿਸ ਫੈਸਲੇ ਨੂੰ ਲੈ ਕੇ ਸਿੱਖਾਂ ਦੀ ਗੱਲ ਕੀਤੀ ਜਾਵੇ ਜਾਂ ਸਿੱਖ ਪੰਥਕਾਂ ਦੀ ਗੱਲ ਕੀਤੀ ਜਾਵੇ ਜਾਂ ਸਾਡੇ ਜਥੇਦਾਰ ਸਾਹਿਬਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਉਸ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਆਮ ਸਿੱਖਾਂ ਦੇ ਵਿੱਚ ਵੀ ਇਸ ਨੂੰ ਰੋਸ ਪਾਇਆ ਜਾ ਰਿਹਾ। ਪੂਰਾ ਮਾਮਲਾ ਸਮਝਾਂਗੇ, ਮੇਰੇ ਨਾਲ ਸੀਨੀਅਰ ਪੱਤਰਕਾਰ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਜਿਸ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਤਮਾਮ ਸਿੱਖ ਕੌਮ ਦੇ ਵੱਲੋਂ, ਜਥੇਦਾਰ ਸਾਹਿਬਾਨਾਂ ਦੇ ਵੱਲੋਂ ਕਿ ਜੰਮੂ ਕਸ਼ਮੀਰ ਹਾਈ ਕੋਰਟ ਨੇ ਇੱਕ ਫੈਸਲਾ ਸੁਣਾਇਆ ਗਿਆ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਫੈਸਲਾ ਦੱਸ ਦਿਓ ਕੀ ਆ ਉਹ ਤੇ ਵਿਰੋਧ ਕਿਉਂ ਹੋ ਰਿਹਾ?
ਰਾਜਦੀਪ, ਬੜਾ ਗੰਭੀਰ ਵਿਸ਼ਾ ਇਹ ਤੇ ਮਤਲਬ ਠੀਕ ਹੈ ਆਪਾਂ ਕਾਨੂੰਨ ਦੀ ਰਿਸਪੈਕਟ ਕਰਦੇ ਹਾਂ, ਅਦਾਲਤਾਂ ਦੀ ਰਿਸਪੈਕਟ ਕਰਦੇ ਹਾਂ, ਪਰ ਜਦੋਂ ਅਦਾਲਤਾਂ ਨੂੰ ਜਾਂ ਅਦਾਲਤਾਂ 'ਚ ਬੈਠੇ ਜੱਜਾਂ ਨੂੰ ਕਿਸੇ ਧਰਮ ਬਾਰੇ ਕੋਈ ਗਿਆਨ ਹੋਵੇ ਹੀ ਨਾ, ਤੇ ਉਸੇ ਹੀ ਧਰਮ ਬਾਰੇ ਜਿਹਦੇ ਬਾਰੇ ਉਹਨਾਂ ਨੂੰ ਗਿਆਨ ਹੀ ਨਹੀਂ ਹੈ, ਤੇ ਉਹਦੇ ਬਾਰੇ ਕੋਈ ਉਹ ਐਸਾ ਫੈਸਲਾ ਸੁਣਾ ਦਿੰਦੇ ਨੇ ਕਿ ਜਿਹਦੇ ਤੇ ਬਾਅਦ ਚੋਂ ਵਿਵਾਦ ਹੋਣਾ ਲਾਜ਼ਮੀ ਹੈ।
ਹੂੰ
ਸੋ ਸਿੱਖ ਕੌਮ ਦੇ ਲਈ ਜੰਮੂ ਕਸ਼ਮੀਰ ਹਾਈ ਕੋਰਟ ਨੇ 2 ਕੁ ਦਿਨ ਪਹਿਲਾਂ ਇੱਕ ਫੈਸਲਾ ਸੁਣਾਇਆ। ਉਹ ਫੈਸਲਾ ਇਹ ਹੈ ਕਿ ਹਾਈ ਕੋਰਟ ਨੇ ਕਿਹਾ, ਜੰਮੂ ਕਸ਼ਮੀਰ ਦੀ ਨੇ, ਕਹਿੰਦੇ ਕਿ ਜ਼ਰੂਰੀ ਨਹੀਂ ਹੈ ਕਿ ਹਰ ਸਿੱਖ ਦੇ ਨਾਂ ਪਿੱਛੇ ਸਿੰਘ ਜਾਂ ਕੌਰ ਲੱਗਿਆ ਹੋਵੇ। ਹੁਣ ਤੁਸੀਂ ਦੱਸੋ, ਇਹ ਪੋਸੀਬਲ ਹੈ?
ਬਿਲਕੁਲ ਵੀ ਨਹੀਂ।
ਨਹੀਂ ਹੈ ਨਾ, ਕਿਉਂਕਿ ਅਦਾਲਤਾਂ ਨੂੰ ਪਤਾ ਹੀ ਨਹੀਂ ਹੈ ਵੀ, ਮਤਲਬ ਤੁਸੀਂ ਦੇਖੋ ਨਾ, ਪਿੱਛੇ ਇਤਿਹਾਸ 'ਚ ਜਾ ਕੇ ਦੇਖੋ ਕਿ ਹਰ ਇੱਕ ਜਦੋਂ ਸਿੱਖ ਸਜਿਆ ਤੇ ਸਿੱਖ ਦੇ ਪਿੱਛੇ ਜਿਹੜਾ ਮੁੰਡਾ ਸੀ ਉਹਦੇ ਪਿੱਛੇ ਸਿੰਘ ਲਾਇਆ ਗਿਆ।
ਹੂੰ ਹੂੰ ਜੀ। ਹੂੰ ਹੂੰ ਜੀ।
ਸਿੰਘ ਦਾ ਮਤਲਬ ਸ਼ੇਰ ਹੈ ਨਾ, ਤੇ ਔਰਤ ਦੇ ਨਾਂ ਦੇ ਪਿੱਛੇ ਕੌਰ ਲਗਾਇਆ ਗਿਆ।
ਹੂੰ
ਹੁਣ ਇਹ 'ਚ ਸਭ ਤੋਂ ਵੱਡੀ ਗੱਲ ਤਾਂ ਇਹ ਸੀ ਕਿ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ 1699 'ਚ ਵਿਸਾਖੀ ਵਾਲੇ ਦਿਨ ਖਾਲਸਾ ਦੀ ਸਾਜਨਾ ਕੀਤੀ ਸੀ।
ਹੂੰ ਜੀ।
ਸਾਜਨਾ ਕਰਨ ਦਾ ਮਤਲਬ ਇਹ ਸੀ, ਇੱਕ ਤਾਂ ਇੱਕ ਵੱਖਰੀ ਕੌਮ ਦੀ ਸਿਰਜਣਾ ਕਰਨੀ ਸੀ, ਹੈ ਨਾ, ਜਿਹਦੇ ਆਪਣੇ ਸਿਧਾਂਤ ਨੇ, ਆਪਣੇ ਉਹਨਾਂ ਦੇ ਰੂਲਸ ਹੋਣਗੇ, ਰੈਗੂਲੇਸ਼ਨ ਹੋਣਗੇ।
ਹੂੰ ਜੀ।
ਦੂਸਰਾ ਇੱਕ ਵੱਡਾ ਕਾਰਨ ਇਹ ਸੀ ਕਿ ਗੁਰੂ ਜੀ ਦੀ ਇਹ ਸੋਚ ਸੀ ਕਿ ਸਾਰੇ ਬਰਾਬਰ ਨੇ ਅੱਜ ਤੋਂ ਬਾਅਦ, ਕਿਉਂਕਿ ਇੱਕੋ ਖੰਡੇ ਬਾਟੇ ਦੇ ਅੰਮ੍ਰਿਤ ਚੋਂ ਸਭ ਨੂੰ ਉਸੇ ਚੋਂ ਜਿਹੜਾ ਛਕਾਇਆ ਗਿਆ ਅੰਮ੍ਰਿਤ, ਸਿੰਘ ਸਜੇ ਤੇ ਕੀ ਸਾਰੇ ਬਰਾਬਰ ਨੇ ਭਾਈ।
ਹੂੰ ਜੀ। ਹੂੰ
ਜੋ ਮੇਰਾ ਸਿੰਘ ਬਣ ਗਿਆ, ਨਾ ਉਹ ਹੋਰ ਕਿਸੇ ਜਾਤ ਦੇ ਵਿੱਚ ਰਹਿ ਗਿਆ, ਨਾ ਕੋਈ ਜਾਤ ਪਾਤ ਦਾ ਫਰਕ ਹੈ, ਨਾ ਗਰੀਬ ਅਮੀਰ ਦਾ ਫਰਕ ਹੈ, ਸਾਰੇ ਬਰਾਬਰ ਨੇ।
ਹੂੰ
ਗੁਰੂ ਸਾਹਿਬ ਨੇ ਕਹਿਤਾ ਸੀ ਕਿ ਅੱਜ ਤੋਂ ਬਾਅਦ ਜਿਹੜਾ ਵੀ ਕੋਈ ਖਾਲਸਾ ਸਾਜੂਗਾ।
ਹੂੰ
ਹੁਣ ਅਦਾਲਤਾਂ ਨੂੰ ਇਹ ਪਤਾ ਹੀ ਨਹੀਂ। ਹੁਣ ਗੱਲ ਇਹ ਸੀ ਕਿ ਜੰਮੂ ਕਸ਼ਮੀਰ ਦੇ ਅਖਨੂਰ ਜ਼ਿਲ੍ਹੇ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਇੱਕ ਮਾਮਲਾ ਲੈ ਕੇ ਹਾਈ ਕੋਰਟ ਗਈ ਸੀ।
ਜੀ।
ਮਾਮਲਾ ਇਹ ਸੀ ਕਿ ਉੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਲੋਕਾਂ ਨੂੰ ਵੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦਾ ਅਧਿਕਾਰ ਦੇਤਾ ਕਿ ਜਿਨ੍ਹਾਂ ਦੇ ਨਾਂ ਦੇ ਪਿੱਛੇ ਸਿੰਘ ਜਾਂ ਕੌਰ ਲੱਗਦਾ ਹੀ ਨਹੀਂ ਸੀ।
ਹੂੰ ਹੂੰ ਅੱਛਾ।
ਜਦੋਂ ਕਿ ਸਿੱਖ ਦੀ ਪਰਿਭਾਸ਼ਾ ਇਹੀ ਹੈ ਕਿ ਹਰ ਸਿੱਖ, ਹੁਣ ਇਹ ਸਰਨੇਮ ਕਹੀ ਜਾਂਦੇ ਨੇ ਕਿ ਸਿੱਖਾਂ ਦਾ ਸਰਨੇਮ ਹੈ ਜੀ ਸਿੰਘ ਤੇ ਕੌਰ, ਸਰਨੇਮ ਥੋੜ੍ਹੀ ਆ ਸਾਡਾ, ਇਹ ਤਾਂ ਸਾਡੀ ਕੌਮ ਦੇ ਨਾਲ ਜੁੜਿਆ ਹੋਇਆ।
ਹੂੰ ਹੂੰ
ਸਰਨੇਮ ਤਾਂ ਅਸੀਂ ਗੋਤਾਂ ਨੂੰ ਕਹਿ ਦਿੰਦੇ ਆ ਵੀ ਕੋਈ ਗਿੱਲ ਹੈ, ਕੋਈ ਰੰਧਾਵਾ, ਕੋਈ ਫਲਾਣਾ, ਇਹ ਸਾਡਾ ਅਸੀਂ ਸਰਨੇਮ ਹੈ।
ਹੂੰ
ਸਰਨੇਮ ਸਾਡਾ ਸਿੰਘ ਤੇ ਕੌਰ ਥੋੜ੍ਹੀ ਆ, ਇਹ ਤਾਂ ਸਾਡੇ ਨਾਂ ਦਾ ਹਿੱਸਾ ਆ, ਇਹ ਤਾਂ ਸਾਡੇ ਨਾਂ 'ਚ ਜੁੜੇ ਹੋਏ ਨੇ।
ਹੂੰ
ਜੋ ਵੀ ਸਿੱਖ ਧਰਮ 'ਚ ਪੈਦਾ ਹੁੰਦਾ, ਅਸੀਂ ਉਹਦੇ ਹਰ ਇੱਕ ਸਿੰਘ ਦੇ ਨਾਂ ਦੇ ਪਿੱਛੇ, ਮੁੰਡੇ ਦੇ ਪਿੱਛੇ ਸਿੰਘ ਤੇ ਕੁੜੀ ਦੇ ਪਿੱਛੇ ਕੌਰ ਲਗਾਉਂਦੇ ਹੀ ਲਗਾਉਂਦੇ ਆ। ਹੁਣ ਹਾਈ ਕੋਰਟ ਜੰਮੂ ਕਸ਼ਮੀਰ ਦੀ ਨੇ ਕਹਿਤਾ ਕਿ ਜ਼ਰੂਰੀ ਨਹੀਂ ਜੀ ਕਿ ਜਿਹੜਾ ਹਰ ਸਿੱਖ ਹੋਵੇ ਉਹਦੇ ਨਾਂ ਦੇ ਪਿੱਛੇ ਸਿੰਘ ਤੇ ਕੌਰ ਲੱਗਿਆ ਹੀ ਹੋਵੇ।
ਹੂੰ
ਤੇ ਇਸੇ ਗੱਲ ਨੂੰ ਚੈਲੰਜ ਕੀਤਾ ਸੀਗਾ ਕਮੇਟੀ ਨੇ ਕਿ ਤੁਸੀਂ ਵੀ ਇਹ ਗਲਤ ਗੱਲ ਹੈ ਜੀ, ਵੀ ਉਹ ਨਾਂ ਉਹਨਾਂ ਦੇ ਪਿੱਛੇ ਸਿੰਘ ਲੱਗਿਆ ਨਹੀਂ ਹੈ ਤੇ ਉਹਨਾਂ ਨੂੰ ਵੋਟ ਦਾ ਅਧਿਕਾਰ ਨਹੀਂ ਮਿਲਣਾ ਚਾਹੀਦਾ। ਤੋ ਇਹ ਤੇ ਟਿੱਪਣੀ ਕੀਤੀ ਹੈ ਤੇ ਫੈਸਲਾ ਕੀਤਾ ਹਾਈ ਕੋਰਟ ਨੇ ਜੰਮੂ ਕਸ਼ਮੀਰ ਨੇ ਕਿ ਫੇਰ ਕੀ ਹੋਇਆ ਜੇ ਸਿੱਖ ਜਾਂ ਕੌਰ ਨਹੀਂ ਲੱਗਿਆ, ਵੀ ਉਹਦੇ ਕਰਕੇ ਫਿਰ ਇਹ ਥੋੜ੍ਹੀ ਹੈ ਵੀ ਬੰਦਾ ਸਿੱਖ ਨਹੀਂ ਹੈ।
ਜੀ। ਹੂੰ ਹੂੰ
ਤਾਂ ਜ਼ਰੂਰੀ ਹੈ ਨਾ ਕਿ ਜਦੋਂ ਸਿੱਖ ਹੈ, ਖਾਲਸੇ 'ਚ ਆਉਂਦਾ ਹੈ ਤੇ ਹਰ ਉਹਦੇ ਪਿੱਛੇ ਸਿੰਘ ਤੇ ਕੌਰ ਲੱਗਣਾ ਲਾਜ਼ਮੀ ਹੈ।
ਹੂੰ
ਸਿੰਘ ਤੇ ਕੌਰ ਤੋਂ ਬਾਅਦ ਅਸੀਂ ਚਾਹੇ ਤਾਂ ਗੋਤ ਆਪਣਾ ਲਾ ਸਕਦੇ ਹਾਂ ਸਰਨੇਮ, ਚਾਹੇ ਤਾਂ ਨਹੀਂ ਲਾ ਸਕਦੇ। ਬਹੁਤ ਸਾਰੇ ਲੋਕ ਨੇ ਇੱਥੇ ਵੀ ਆਪਾਂ ਦੇਖਦੇ ਹਾਂ ਕਿ ਆਪਾਂ ਸ਼ਾਰਟ 'ਚ ਵੀ ਥੋੜ੍ਹਾ ਜਿਹਾ ਕਰ ਲੈਂਦੇ ਹਾਂ ਕਈ ਵਾਰ, ਪਰ ਹੁਣ ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਸਿੰਘ ਜ਼ਰੂਰੀ ਹੈ, ਜਿਵੇਂ ਹਰਪਾਲ ਸਿੰਘ ਹੈ, ਕੋਈ ਵੀ ਹੈ, ਨੇਕ ਸਿੰਘ, ਅਸੀਂ ਹਰ ਇੱਕ ਦੇ ਨਾਂ ਦੇ ਪਿੱਛੇ ਸਿੰਘ ਤਾਂ ਸਾਡੇ ਲੱਗਦਾ ਹੀ ਲੱਗਦਾ।
ਹੂੰ ਜੀ। ਹੂੰ ਹੂੰ ਬਿਲਕੁਲ।
ਸੋ ਜਦੋਂ ਕੋਈ ਅਦਾਲਤ ਜਿਹਨੂੰ ਨਹੀਂ ਪਤਾ ਇਸ ਤਰੀਕੇ ਦਾ ਫੈਸਲਾ ਕਰਦੀ ਹੈ ਤੇ ਫਿਰ ਉਸ ਧਰਮ ਦੇ ਲੋਕਾਂ ਦੇ ਵਿੱਚ ਰੋਸ ਤਾਂ ਪੈਦਾ ਹੋਣਾ ਲਾਜ਼ਮੀ ਹੈ।
ਹੂੰ
ਸੋ ਜਥੇਦਾਰ ਅਕਾਲ ਤਖਤ ਸਾਹਿਬ ਦੇ ਨੇ ਜਿਹੜੇ ਰਘਵੀਰ ਸਿੰਘ, ਉਹਨਾਂ ਨੇ ਵੀ ਪਹਿਲਾਂ ਇਸ ਗੱਲ ਦਾ ਵਿਰੋਧ ਕੀਤਾ, ਰੋਸ ਕੀਤਾ, ਤੇ ਅੱਜ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਵੀ ਰੋਸ ਕੀਤਾ।
ਹੂੰ
ਤੇ ਉਹਨਾਂ ਨੇ ਤਾਂ ਇਹ ਕਿਹਾ ਕਿ ਜਦੋਂ ਅਦਾਲਤਾਂ ਨੂੰ ਧਰਮ ਬਾਰੇ ਤੁਹਾਨੂੰ ਗਿਆਨ ਨਹੀਂ ਹੈ, ਤੁਸੀਂ ਉਹਦੇ ਬਾਰੇ ਕੋਈ ਫੈਸਲਾ ਸੁਣਾਉਂਦੇ ਹੋ, ਤੇ ਤੁਸੀਂ ਉਸ ਧਰਮ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਤੁਸੀਂ ਉਹਨਾਂ ਨਾਲ ਸਲਾਹ ਤਾਂ ਕਰ ਸਕਦੇ ਹੋ ਵੀ ਭਾਈ ਇਹ ਕਿਵੇਂ ਆ, ਸਾਨੂੰ ਨਹੀਂ ਆ।
ਜੀ ਬਿਲਕੁਲ। ਹੂੰ
ਤੇ ਜੇ ਨਹੀਂ ਪਤਾ ਤੇ ਉਹ ਜੱਜ ਸਾਹਿਬਾਨਾਂ ਨੂੰ ਇੰਨਾ ਕੁ ਤਾਂ ਚਾਹੀਦਾ ਸੀ ਨਾ ਕਿ ਅਸੀਂ ਸਿੱਖ ਇਤਿਹਾਸ ਨੂੰ ਪਿੱਛੇ ਪੜ੍ਹ ਕੇ ਦੇਖ ਲਈਏ, ਘੱਟੋ ਘੱਟ ਇਹੀ ਦੇਖ ਲੈਂਦੇ ਵੀ ਯਾਰ ਕਿ ਲੱਗਿਆ ਕਦੋਂ ਤੇ ਕਿਉਂ ਲਾਇਆ ਗਿਆ ਹਰ ਇੱਕ ਸਿੱਖ ਦੇ ਪਿੱਛੇ ਸਿੰਘ ਜਾਂ ਕੌਰ।
ਹੂੰ ਹੂੰ
ਮਤਲਬ ਜਦੋਂ ਫਿਰ ਇਹ ਬਿਨਾਂ ਸੋਚੇ ਇਹ ਜਿਹੜਾ ਫੈਸਲਾ ਦਿੱਤਾ ਹੋਇਆ, ਐਂ ਤਾਂ ਫਿਰ ਹਰ ਇੱਕ ਬੰਦਾ ਨਹੀਂ ਨਾ ਹੋ ਸਕਦਾ ਕਿ ਜੋ ਹੂੰ ਹੂੰ
ਰਾਹੁਲ ਜੀ, ਇੱਥੇ ਸਵਾਲ ਖੜਾ ਹੁੰਦਾ ਗਾ ਇੱਕ, ਅਸੀਂ ਆਮ ਗੱਲ ਕਰਦੇ ਹਾਂ ਹਨਾ ਵੀ ਕੋਰਟਾਂ ਦੇ ਵਿੱਚ ਜਾ ਕੇ ਅਸੀਂ ਇਨਸਾਫ ਦੀ ਗੱਲ ਕਰਦੇ ਹਾਂ ਕਿ ਜਿਹੜੇ ਕੁਰਸੀ ਦੇ ਉੱਤੇ ਜੱਜ ਸਾਹਿਬਾਨ ਬੈਠੇ ਆ ਉਹ ਸਾਰੇ ਪੱਖ ਜਾਂਚ ਕੇ ਜਿਹੜਾ ਸਹੀ ਗੱਲ ਕਰਦੇ ਆ, ਹਮੇਸ਼ਾ ਸੱਚ ਦੀ ਗੱਲ ਕਰਦੇ ਆ ਉਹ ਸਹੀ।
ਹੂੰ ਹੂੰ
ਫਿਰ ਜਿਹੜੀ ਗਲਤੀ ਅੱਜ ਇਹਨਾਂ ਜੱਜ ਸਾਹਿਬਾਨਾਂ ਤੋਂ ਹੋਈ ਆ, ਇਹਦੇ ਨਾਲ ਕੀ ਉਹ ਵਿਸ਼ਵਾਸ ਕਾਇਮ ਰਹੂਗਾ?
ਹੂੰ
ਕਿਉਂਕਿ ਇੱਕ ਬਿਨਾਂ ਧਰਮ ਦੀ ਜਾਣਕਾਰੀ ਲਏ ਇੱਕ ਫੈਸਲਾ ਸੁਣਾ ਦੇਣਾ ਇੱਕ ਗਲਤੀ, ਕਹਿੰਦੇ ਜਿਹਨੇ ਤਾਂ ਗਲਤੀ ਨੂੰ ਸਜ਼ਾ ਦੇਣੀ ਸੀ ਉਹ ਖੁਦ ਗਲਤੀ ਕਰ ਬੈਠਾ।
ਹੂੰ ਬਿਲਕੁਲ, ਇਹ ਤੁਹਾਡਾ ਵਾਜਬ ਸਵਾਲ ਆ ਰਾਜਦੀਪ, ਕਿਉਂਕਿ ਹਾਈ ਕੋਰਟ ਕੋਈ ਛੋਟੀ ਅਦਾਲਤ ਤਾਂ ਨਹੀਂ ਹੁੰਦੀ।
ਹੂੰ
ਤੁਹਾਡੇ ਸੂਬੇ ਦੀ ਜਿਹੜੀ ਸਭ ਤੋਂ ਉੱਚੀ ਅਦਾਲਤ ਆ ਉਹ ਹਾਈ ਕੋਰਟ ਆ।
ਹੂੰ
ਹਾਈ ਕੋਰਟ ਤੋਂ ਬਾਅਦ ਸਿਰਫ ਇੱਕੋ ਕੋਰਟ ਆਉਂਦੀ ਆ, ਉਹ ਸੁਪਰੀਮ ਕੋਰਟ ਆਉਂਦੀ ਆ।
ਜੀ।
ਸੋ ਹਰ ਇੱਕ ਸਟੇਟ ਦਾ ਆਪਣਾ ਹਾਈ ਕੋਰਟ ਆ ਤੇ ਉਹ ਸਟੇਟ ਦਾ ਸਭ ਤੋਂ ਵੱਡਾ ਕੋਰਟ ਹੈ, ਅਦਾਲਤ ਹੈ।
ਹੂੰ
ਤੇ ਜੇ ਉਹ ਅਦਾਲਤਾਂ ਦੇ ਉੱਤੇ ਬੈਠੇ ਜੱਜ ਸਾਹਿਬਾਨ ਨੇ ਜਿਹੜੇ, ਉਹ ਬਿਨਾਂ ਸੋਚੇ ਸਮਝੇ, ਬਿਨਾਂ ਪੜ੍ਹੇ, ਬਿਨਾਂ ਕਿਸੇ ਧਰਮ ਦੇ ਇਤਿਹਾਸ ਤੋਂ ਜਾਣੂ ਹੋਏ ਇਹ ਕਹਿ ਦੇਣ ਜੀ ਕੋਈ ਫਰਕ ਨਹੀਂ ਪੈਂਦਾ ਜੀ, ਵੀ ਜਿਹਦੇ ਨਹੀਂ ਪਿੱਛੇ ਲੱਗਿਆ ਤੇ ਸਾਡੀ ਨਜ਼ਰ ਤਾਂ ਉਹ ਵੀ ਸਿੱਖ ਹੈ, ਐਦਾਂ ਹੁੰਦਾ।
ਇਹ ਤਾਂ ਅੰਗਰੇਜ਼ਾਂ ਤੋਂ ਵੀ ਟੱਪ ਗਏ, ਉਹਨਾਂ ਨੇ ਵੀ ਨਹੀਂ ਅਜਿਹਾ ਕੀਤਾ ਸੀ।
ਹਾਂ, ਐਦਾਂ ਥੋੜ੍ਹੀ ਹੁੰਦਾ। ਤੇ ਹੁਣ ਦੇਖੋ, ਲਾਜ਼ਮੀ ਹੈ ਕਿ ਸਿੱਖ ਕੌਮ ਇਤਰਾਜ਼ ਤਾਂ ਕਰ ਰਹੀ ਹੈ, ਜਤਾ ਰਹੀ ਹੈ।
ਹੂੰ
ਸੋ ਇਹਨੂੰ ਸਾਡੀਆਂ ਸੰਸਥਾਵਾਂ ਚੈਲੰਜ ਕਰ ਸਕਦੀਆਂ ਸੁਪਰੀਮ ਕੋਰਟ ਦੇ ਵਿੱਚ, ਤੇ ਸੁਪਰੀਮ ਕੋਰਟ ਦੇ ਵਿੱਚ ਅਸੀਂ ਆਪਣਾ ਹਵਾਲਾ ਦੇਵਾਂਗੇ ਕਿ ਆ ਚੱਕੋ ਸਾਡਾ ਇਤਿਹਾਸ, 1699 ਈਸਵੀ ਦੀ ਉਹ ਵਿਸਾਖੀ ਚੱਕੋ ਜਦੋਂ 10ਵੇਂ ਗੁਰੂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜੇ, ਸਭ ਤੋਂ ਪਹਿਲਾਂ ਉਹਨਾਂ ਨੂੰ ਅੰਮ੍ਰਿਤ ਛਕਾਇਆ, ਫਿਰ ਉਹਨਾਂ ਤੋਂ ਅੰਮ੍ਰਿਤ ਛਕਿਆ, ਫਿਰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਖੁਦ ਬਣੇ, ਪੰਜੇ ਪਿਆਰਿਆਂ ਦੇ ਨਾਂ ਪਿੱਛੇ ਸਿੰਘ ਲਾਇਆ।
ਹੂੰ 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 ਹੂੰ
ਕੋਈ ਕਿਸੋਂ ਸੀ, ਕੋਈ ਕਿਸੇ ਸਟੇਟ ਦਾ ਸੀ, ਕੋਈ ਕਿਸੇ ਧਰਮ ਦਾ ਸੀ, ਕੋਈ ਕਿਸੇ ਜਾਤੀ ਦਾ ਸੀ।
ਹੂੰ ਬਿਲਕੁਲ।
ਸੋ ਉਹਨਾਂ ਨੇ ਤਾਂ ਬਰਾਬਰ ਕੀਤੇ ਸੀ। ਸੋ ਇੰਨੀਆਂ ਵੱਡੀਆਂ ਕੋਰਟਾਂ ਨੂੰ ਤੇ ਸਿੱਖ ਧਰਮ ਦਾ ਇਤਿਹਾਸ ਤੋਂ ਜਾਣੂ ਹੋਣਾ, ਜੇ ਉਹਨਾਂ ਨੇ ਕੋਈ ਫੈਸਲਾ ਦੇਣਾ ਬਹੁਤ ਜ਼ਰੂਰੀ ਸੀ।
ਹੂੰ
ਇਹ ਵੱਡੀ ਗਲਤੀ ਆ। ਸੋ ਮੈਨੂੰ ਲੱਗਦਾ ਕਿ ਮਾਨਯੋਗ ਜੰਮੂ ਕਸ਼ਮੀਰ ਦੀ ਹਾਈ ਕੋਰਟ ਨੂੰ ਤੇ ਉਹਦੇ ਜੱਜ ਸਾਹਿਬਾਨਾਂ ਨੂੰ ਆਪਣਾ ਇਹ ਫੈਸਲਾ ਦਰੁਸਤ ਕਰ ਦੇਣਾ ਚਾਹੀਦਾ ਕਿ ਬਈ ਠੀਕ ਹੈ, ਮਤਲਬ ਪੂਰੀ ਜਾਣਕਾਰੀ ਇਹਦੇ ਬਾਰੇ ਨਹੀਂ ਸੀ, ਤੋ ਇਹ ਤਾਂ ਤੁਸੀਂ ਆਪਣਾ ਕਰ ਲਿਆ ਨਾ, ਇਹ ਤਾਂ ਤੁਸੀਂ ਆਪਣਾ ਨਵਾਂ ਹੀ ਰੂਲ ਬਣਾ ਲਿਆ ਕਿ ਹਾਂਜੀ ਜੇ ਸਾਨੂੰ ਐਦਾਂ ਲੱਗਦਾ ਸੀ।
ਹੂੰ ਜੀ। ਹੂੰ ਬਿਲਕੁਲ।
ਐਦਾਂ ਨਹੀਂ ਹੁੰਦਾ, ਹਰ ਇੱਕ ਧਰਮ ਦੇ ਰੂਲ ਔਰ ਰੈਗੂਲੇਸ਼ਨ ਹੁੰਦੇ ਨੇ, ਠੀਕ ਹੈ।
ਹੂੰ
ਹਿੰਦੂ ਧਰਮ ਦੇ ਆਪਣੇ ਰੂਲ ਰੈਗੂਲੇਸ਼ਨ ਨੇ, ਸਿੱਖ ਧਰਮ ਦੇ ਆਪਣੇ ਨੇ, ਈਸਾਈਆਂ ਦੇ ਆਪਣੇ ਨੇ, ਮੁਸਲਮਾਨਾਂ ਦੇ ਅਲੱਗ ਨੇ।
ਹੂੰ ਹੂੰ
ਸੋ ਉਹਨਾਂ ਨੂੰ ਸਾਡੀਆਂ ਦੁਨਿਆਵੀ ਅਦਾਲਤਾਂ ਥੋੜ੍ਹੀ ਨਾ ਚੇਂਜ ਕਰ ਸਕਦੀਆਂ ਜਿਹੜੇ ਸਦੀਆਂ ਤੋਂ ਚੱਲਦੇ ਆ ਰਹੇ ਨੇ।
ਬਿਲਕੁਲ। ਹੂੰ
ਸੋ ਦੇਖਣਾ ਚਾਹੀਦਾ ਤੇ ਇੱਕ ਆਪਾਂ ਕਹਿ ਸਕਦੇ ਹਾਂ ਕਿ ਇਹ ਬੱਜਰ ਗਲਤੀ ਹੈ ਇਹ, ਤੇ ਆਵਾਜ਼ ਸਾਡੀਆਂ ਸੰਸਥਾਵਾਂ ਨੂੰ ਵੀ ਚੁੱਕਣੀ ਚਾਹੀਦੀ ਹੈ।
ਹੂੰ
ਜੇ ਹਾਈ ਕੋਰਟ ਨੇ, ਜੰਮੂ ਕਸ਼ਮੀਰ ਨੇ ਇਹ ਫੈਸਲਾ ਹੁਣ ਸੁਣਾ ਦਿੱਤਾ ਤੇ ਸਾਨੂੰ ਸੁਪਰੀਮ ਕੋਰਟ 'ਚ ਚੈਲੰਜ ਕਰਕੇ ਇਹਨੂੰ ਦਰੁਸਤ ਕਰਾਉਣਾ ਚਾਹੀਦਾ ਕਿ ਇਸ ਤੋਂ ਪਹਿਲਾਂ ਕਿ ਕੋਈ ਹੋਰ ਸਟੇਟ ਦੀ ਹਾਈ ਕੋਰਟ ਵੀ ਕੋਈ ਐਦਾਂ ਦਾ ਊਲ ਜਲੂਲ ਜਾਂ ਫੈਸਲਾ ਜਾਂ ਬਿਆਨ ਆ ਜੇ ਉੱਥੋਂ, ਤੇ ਫੇਰ ਥੋੜ੍ਹੀ ਅਸੀਂ ਜਾਵਾਂਗੇ।
ਹੂੰ ਹੂੰ ਜੀ।
ਸੋ SGPC ਇਤਰਾਜ਼ ਕਰ ਰਹੀ ਹੈ, ਠੀਕ ਹੈ, ਜਾਇਜ਼ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਕੀਤਾ, ਪਰ ਇਹਨੂੰ ਮੈਨੂੰ ਲੱਗਦਾ ਕਿ ਚੈਲੰਜ ਕਰ ਦੇਣਾ ਚਾਹੀਦਾ ਸੁਪਰੀਮ ਕੋਰਟ ਦੇ ਵਿੱਚ ਤੇ ਦਰੁਸਤ ਕਰਾਉਣਾ ਚਾਹੀਦਾ।
ਹੂੰ
ਇਹ ਸੁਪਰੀਮ ਕੋਰਟ ਦੇ ਵਿੱਚ ਦੱਸਣਾ ਚਾਹੀਦਾ ਜਾ ਕੇ ਸਿੱਖ ਸੰਸਥਾਵਾਂ ਨੂੰ ਕਿ ਜੰਮੂ ਕਸ਼ਮੀਰ ਹਾਈ ਕੋਰਟ ਦੇ ਵੱਲੋਂ ਬਿਨਾਂ ਸੋਚੇ ਸਮਝੇ ਤੇ ਬਿਨਾਂ ਪੂਰੀ ਜਾਣਕਾਰੀ ਲਏ ਇਹ ਗੱਲ ਆਖੀ ਗਈ ਹੈ, ਇਸ ਦਾ ਅਸੀਂ ਵਿਰੋਧ ਕਰਦੇ ਹਾਂ, ਆ ਚੁੱਕੋ ਸਾਡਾ ਇਤਿਹਾਸ।
ਹੂੰ ਹੂੰ
ਤੇ ਇਹਦੇ ਤੇ ਫਿਰ ਸੁਪਰੀਮ ਕੋਰਟ ਆ ਜਿਹੜਾ ਉਹ ਆਪਣਾ ਫੈਸਲਾ ਦੇਵੇ ਤੇ ਇਸ ਗੱਲ ਨੂੰ ਦਰੁਸਤ ਕਰੇ ਤੇ ਕਹੇ ਕਿ ਹਾਂ, ਹਰ ਸਿੱਖ ਦੇ ਨਾਂ ਪਿੱਛੇ ਸਿੰਘ ਜਾਂ ਕੌਰ ਲੱਗਿਆ ਲਾਜ਼ਮੀ ਹੋਣਾ ਚਾਹੀਦਾ।
ਜੀ। ਹੂੰ
ਜਿਹਦੇ ਪਿੱਛੇ ਸਿੰਘ ਜਾਂ ਕੌਰ ਲੱਗਿਆ ਹੀ ਨਹੀਂ ਤੇ ਫਿਰ ਉਹਨੂੰ ਅਸੀਂ ਸਿੱਖ ਅਸੀਂ ਵੈਸੇ ਹੀ ਨਹੀਂ ਮੰਨਦੇ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਇਹ ਚੀਜ਼ ਸਾਨੂੰ ਦਿੱਤੀ ਹੈ, ਉਸ ਤੋਂ ਅਸੀਂ ਭੱਜ ਨਹੀਂ ਸਕਦੇ, ਉਸ ਨੂੰ ਅਸੀਂ ਕਿਵੇਂ ਛੱਡ ਸਕਦੇ ਹਾਂ।
ਹੂੰ ਹੂੰ ਜੀ।
ਸੋ ਇਹ ਚੀਜ਼ਾਂ ਲਾਜ਼ਮੀ ਨੇ ਤੇ ਮੈਨੂੰ ਲੱਗਦਾ ਕਿ ਸ਼੍ਰੋਮਣੀ ਕਮੇਟੀ ਨੂੰ ਜੰਮੂ ਕਸ਼ਮੀਰ ਹਾਈ ਕੋਰਟ ਦੇ ਇਸ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੈਲੰਜ ਕਰ ਦੇਣਾ ਚਾਹੀਦਾ।